ਜੀ ਬਿੱਲਾ ਜੀ, ਅੱਜ ਤੁਹਾਡੇ ਦਫ਼ਤਰ ਵਿਖੇ ਵਿਜੇ ਬੰਧਨ ਤੇ ਮਿਸ ਭਾਰਤੀ ਵੱਲੋਂ ਜਿਹੜਾ ਗਾਣਾ ਰਿਲੀਜ਼ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਇਸ ਗਾਣੇ ਬਾਰੇ, ਤੇ ਤੁਸੀਂ ਜਿਹੜਾ ਛਬੀਲ ਲਗਾਈ ਹੈ ਇਹਦੇ ਬਾਰੇ ਵੀ ਦੱਸ ਦਿਓ।
ਮੈਂ ਕੌਣ ਹੋਣਾ ਛਬੀਲ ਲਵਾਉਣਾ ਜੀ, ਬਾਬਾ ਨਾਨਕ ਜੀ ਲਾ ਗਏ ਨੇ ਲੰਗਰ ਤੇ ਛਬੀਲ। ਅਸੀਂ ਤੇ ਉਹਨਾਂ ਦੇ ਜੋ ਵੀ ਉਹ ਸ਼ੁਰੂ ਕਰ ਗਏ ਨੇ ਆਪਣਾ ਆਪਣਾ ਅਸੀਂ ਧਰਮ ਨਿਭਾ ਰਹੇ ਹਾਂ। ਬਾਕੀ ਰਹਿ ਗਿਆ ਵਿਜੇ ਬੰਧਨ ਜੀ ਔਰ ਮਿਸ ਭਾਰਤੀ ਜੀ, ਇਹਨਾਂ ਦਾ ਗੀਤ ਬਹੁਤ ਵਧੀਆ ਲੱਗਾ, ਮੈਂ ਸੁਣਿਆ ਵੀ ਹੈਗਾ, ਮੈਨੂੰ ਬਹੁਤ ਅੱਛਾ ਲੱਗਾ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਇਹ ਤਰੱਕੀਆਂ ਕਰਨ ਤੇ ਪੂਰਾ ਦੇਸ਼ ਇੱਕ ਵਾਰੀ ਇਹਨਾਂ ਦਾ ਗੀਤ ਸੁਣੇ। ਬਹੁਤ ਵਧੀਆ ਗਾਇਆ ਜੀ, ਧੰਨਵਾਦ ਜੀ।
ਅ, ਸਰ, ਜਿੱਦਾਂ ਨੀਰਜ ਸਲੋਤਰਾ ਜੀ ਨੇ ਦੱਸਿਆ ਕਿ ਤੁਸੀਂ ਆਪਣਾ ਦਫ਼ਤਰ ਹੀ ਦੇ ਦਿੱਤਾ ਇਹਨਾਂ ਵਾਸਤੇ, ਤੇ ਇਹ ਕਿਸ ਤਰ੍ਹਾਂ ਆਸ ਰੱਖਦੇ ਹੋ?
ਨੀਰਜ ਸਲੋਤਰਾ ਜੀ ਮੇਰੇ ਵੱਡੇ ਵੀਰ ਜੀ ਨੇ। ਇਹ ਦਫ਼ਤਰ ਮੇਰਾ ਨਹੀਂ, ਇਹਨਾਂ ਦਾ ਆਪਣਾ ਵਾ। ਇਹ ਇਹਨਾਂ ਦਾ ਬੜੱਪਣ ਹੈ ਕਿ ਮੇਰਾ ਮਾਣ ਇੱਜ਼ਤ ਇੰਨਾ ਕਰਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ।
ਅ, ਗੁਰਦਾਸਪੁਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਗੁਰਦਾਸਪੁਰ ਵਾਸੀਆਂ ਨੂੰ ਇਹੀ ਕਹਿਣਾ ਕਿ ਸਾਡਾ ਸ਼ਹਿਰ ਬਹੁਤ ਪੀਸਫੁਲ ਏਰੀਆ ਵਾ ਤੇ ਅਮਨ ਤੇ ਸ਼ਾਂਤੀ ਨਾਲ ਤੇ ਪਿਆਰ ਨਾਲ ਰਹੋ ਜੀ।
ਜੀ ਸਰ, ਅੱਜ ਵਿਜੇ ਬੰਧਨ ਜੀ ਵੱਲੋਂ ਤੇ ਮਿਸ ਭਾਰਤੀ ਵੱਲੋਂ ਜਿਹੜਾ ਗਾਣਾ ਰਿਲੀਜ਼ ਕੀਤਾ ਗਿਆ, ਜਿਹੜਾ ਆ ਗਾਇਆ ਗਿਆ ਤੇ ਨਾਲੇ ਤੁਹਾਡੇ ਵੱਲੋਂ ਰਿਲੀਜ਼ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਇਹ ਬਹੁਤ ਹੀ ਅੱਛਾ ਦਿਨ ਇਹਨਾਂ ਨੇ ਚੂਜ਼ ਕੀਤਾ ਅੱਜ, ਨਿਰਮਲਾ ਇਕਾਦਸ਼ੀ ਦਾ ਦਿਨ ਹੈ ਅੱਜ, ਤੇ ਇਸ ਦਿਨ, ਪਵਿੱਤਰ ਦਿਨ ਵਾਲੇ ਦਿਨ ਇੱਕ ਚੰਗਾ ਦੇਸ਼ ਭਗਤੀ ਦਾ ਗਾਣਾ ਇਹਨਾਂ ਨੇ ਰਿਲੀਜ਼ ਕੀਤਾ ਔਰ ਜਿਹੜੇ ਸਾਡੇ ਹਜ਼ਾਰਾਂ ਫੌਜੀ ਭਰਾ ਬੈਠੇ ਨੇ ਬਾਰਡਰਾਂ ਤੇ, ਇਹ ਉਹਨਾਂ ਤੱਕ ਗਾਣਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧੇਗਾ ਔਰ ਉਹ ਇਹਨਾਂ ਨੂੰ ਯਾਦ ਕਰਨਗੇ ਔਰ ਇਹਨਾਂ ਦੇ ਗਾਣੇ ਨੂੰ ਪ੍ਰਮੋਟ ਕਰਨਗੇ। ਤੇ ਮੈਂ ਵੀ ਇਹੀ ਵਿਸ਼ ਕਰਦਾ ਵੀ ਪ੍ਰਮਾਤਮਾ ਇਹਨਾਂ ਨੂੰ ਜ਼ਿਆਦਾ ਇੱਜ਼ਤ ਮਾਨ ਦੇ, ਇਸ ਗਾਣੇ ਦੀ ਜ਼ਿਆਦਾ ਪ੍ਰਮੋਸ਼ਨ ਹੋਏ ਔਰ ਇਹਨਾਂ ਦੀ ਤਰੱਕੀ ਹੋਏ। ਇਹ ਲੜਕੀ ਨਵੀਂ ਨਵੀਂ ਆਈ ਹੈ ਇਸ ਫੀਲਡ ਦੇ ਵਿੱਚ ਔਰ ਇਹਨੂੰ ਬਹੁਤ ਜ਼ਿਆਦਾ ਕਾਮਯਾਬੀ ਮਿਲੇ।
ਸਰ, ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ ਬਹੁਤ ਸਾਰੇ ਸਿੰਗਰ ਜੇ ਤੇ ਆਵਾਜ਼ ਬੜੀ ਸੁਰੀਲੀ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਗੁਰਦਾਸਪੁਰ ਸ਼ਹਿਰ ਦੇ?
ਨਹੀਂ, ਗੁਰਦਾਸਪੁਰ ਦੇ ਹੁਣ ਆਰੀਅਨ ਬੱਚਾ ਵਾ ਆਪਣਾ ਸੰਗਤਪੁਰ ਰੋਡ ਤੋਂ, ਬੜੀ ਤਰੱਕੀ ਕੀਤੀ ਹੈ ਉਹਨੇ। ਉਹ ਉਹਦੇ ਚ ਆਪਣਾ ਸੋਨੀ ਟੀਵੀ ਤੇ ਉਹ ਛਾਇਆ ਰਿਹਾ ਪੂਰਾ ਔਰ ਉਹਨੇ ਕਮਾਲ ਕੀਤੀ ਹੈ। ਉਹਦੇ ਮਾਪੇ ਨੇ ਉਹਦੀ ਬੜੀ ਸਪੋਰਟ ਕੀਤੀ ਹੈ ਔਰ ਪਰਮਾਤਮਾ ਦੀ ਉਹਦੇ ਤੇ ਬਹੁਤ ਜ਼ਿਆਦਾ ਕਿਰਪਾ ਹੈ। ਤੇ ਇਸ ਕਰਕੇ ਗੁਰਦਾਸਪੁਰ ਤੇ ਜਿਹੜਾ ਵਾ, ਇੱਥੇ ਤੇ ਬਹੁਤ ਜ਼ਿਆਦਾ ਅ, ਇਸ ਚੀਜ਼ ਹਾਂ, ਜਸਬੀਰ ਜੱਸੀ ਨੇ ਬੜਾ ਨਾਂ ਕਮਾਇਆ।
ਜੱਸੀ ਜੀ ਵੀ ਹੈਗੇ। ਹਾਂਜੀ।
ਔਰ ਹਾਂ, ਹਰਪਾਲ ਹੋਰੀ।
ਬਾਊਪੁਰ ਤੋਂ ਵੀ ਜਿਹੜੇ ਸਿੰਗਰ। ਹਾਂਜੀ ਹਾਂਜੀ।
ਹਾਂ, ਸੋ ਗੁਰਦਾਸਪੁਰ ਦੇ ਹੱਬ ਆਫ ਸਿੰਗਰ।
ਕੀ ਆਸ ਕਰਦੇ ਹੋ ਗੁਰਦਾਸਪੁਰ ਵਾਸਤੇ?
Better future.
ਅੱਛੇ ਭਵਿੱਖ ਦਾ ਜਿਹੜਾ ਅਸੀਂ ਸਕੋਪ ਹੈ ਗੁਰਦਾਸਪੁਰ ਦੇ ਵਿੱਚ। ਔਰ ਖਾਸ ਕਰਕੇ ਮੈਂ ਜਿਹੜੀ ਗੱਲ ਕਹਿਣੀ ਹੈ, ਜੇ ਜੇ ਰਜੇਸ਼ ਕੁਮਾਰ ਬਿੱਲਾ ਜੀ ਵਰਗੇ ਪ੍ਰਮੋਟਰ ਹੋਣ ਇੱਥੇ, ਕਿੰਨਾ ਪਿਆਰ ਦਿੱਤਾ ਇਹਨਾਂ ਨੇ, ਆਪਣਾ ਦਫ਼ਤਰ ਦੇ ਦਿੱਤਾ ਅੱਜ ਇਹਨਾਂ ਨੂੰ। ਸਾਰੇ ਫੰਕਸ਼ਨ, ਸਵੇਰ ਦਾ ਮੇਲਾ ਲੱਗਾ ਇੱਥੇ, ਕਿੰਨੀ ਦੁਨੀਆ ਆਈ ਹੈ ਇੱਥੇ ਸਿਰਫ ਇਸ ਗਾਣੇ ਦੀ ਪ੍ਰਮੋਸ਼ਨ ਕਰਨ, ਰਜੀਵ ਬੰਧਨ ਜੀ ਨੂੰ ਔਰ ਭਾਰਤੀ ਜੀ ਨੂੰ ਆਪਣਾ ਪਿਆਰ ਦੇਣ ਵਾਸਤੇ। ਸੋ ਮੈਂ ਬਿੱਲਾ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਬਹੁਤ ਜ਼ਿਆਦਾ, ਇਹ ਵੀ ਯਾਰਾਂ ਦੇ ਯਾਰ। ਬਹੁਤ ਮਿਹਰਬਾਨੀ।
ਜੀ ਸਰ। ਸਰ, ਅੱਜ ਤੁਹਾਡੇ ਗਾਣਾ ਜਿਹੜਾ ਹੈ ਉਹ ਰਿਲੀਜ਼ ਕੀਤਾ ਗਿਆ ਹੈ, ਇਹਦੇ ਬਾਰੇ ਦੱਸ ਦਿਓ ਕਿਹੜਾ ਗਾਣਾ ਹੈ ਤੇ ਕਿਸ ਤਰ੍ਹਾਂ।
ਅਹ ਸੰਜੀਵ ਜੀ, ਇਹ ਗੀਤ ਮੇਰਾ ਆਪਣਾ ਲਿਖੇ ਦਾ ਜੀ, ਮੈਂ ਗਾਇਆ ਆ ਤੇ ਮੇਰੇ ਨਾਲ ਜਿਹੜੀ ਸਹਿ ਗਾਇਕਾ, ਜਿਹੜੀ ਬਹੁਤ ਸੁਰੀਲੀ ਆਵਾਜ਼ ਆ, ਸਾਡੇ ਗੁਰਦਾਸਪੁਰ ਦੀ ਆਨ ਬਾਨ ਸ਼ਾਨ ਹੈ, ਬਹੁਤ ਵਧੀਆ ਮਿਸ ਭਾਰਤੀ, ਔਰ ਇਹਨਾਂ ਨੇ ਅਹ ਮੇਰਾ ਸਹਿਯੋਗ ਦਿੱਤਾ ਗੀਤ ਵਿੱਚ, ਬਹੁਤ ਵਧੀਆ ਗਾਇਆ, ਮੇਰੇ ਤੋਂ ਵੱਧ ਕੇ ਗਾਇਆ। ਔਰ ਇਹ ਗੀਤ ਅਹ ਦਾ ਨਾਂ ਆ ਬਾਰਡਰਾਂ ਤੇ ਹੋਇਆ ਖਤਰਾ। ਇਹ ਗੀਤ ਅਸੀਂ ਉਹਨਾਂ ਫੌਜੀਆਂ ਸੂਰਬੀਰਾਂ ਨੂੰ ਸਮਰਪਿਤ ਕਰ ਰਹੇ ਹਾਂ ਜਿਹੜੇ ਬਾਰਡਰਾਂ ਤੇ ਦਿਨ ਰਾਤ ਸਾਡੇ ਰਾਖੀ ਰੱਖਦੇ ਔਰ ਅਸੀਂ ਅਮਨ ਚੈਨ ਦੀ ਨੀਂਦ ਤੇ ਤਰੱਕੀ ਕਰ ਰਹੇ ਹਾਂ, ਉਹ ਉਹਨਾਂ ਦੀ ਬਦੌਲਤ ਹੈ। ਅਸੀਂ ਇਹ ਗੀਤ ਉਹਨਾਂ ਨੂੰ ਸਮਰਪਿਤ ਕੀਤਾ ਗਿਆ।
ਗੁਰਦਾਸਪੁਰ ਵਾਸੀਆਂ ਤੋਂ ਕੀ ਆਸ ਕਰਦੇ ਹੋ?
ਗੁਰਦਾਸਪੁਰ ਸਾਡੇ ਉਹ ਅਸੀਂ ਤਾਂ ਪੂਰੇ ਵਰਲਡ ਵਿੱਚ ਜਿਹੜੇ ਸਾਡੇ ਇੰਡੀਅਨ ਲੋਕ ਨੇ, ਅਸੀਂ ਪੂਰੇ ਹਿੰਦੁਸਤਾਨ ਦੇ ਔਰ ਜਿੱਥੋਂ ਤੱਕ ਪੰਜਾਬੀ ਬੋਲੀ ਜਾਂਦੀ ਹੈ ਔਰ ਜਿਹੜੀ ਸੁਣੀ ਜਾਂਦੀ ਹੈ, ਪੰਜਾਬੀ ਸੰਗੀਤ ਸੁਣਿਆ ਜਾਂਦਾ, ਅਸੀਂ ਅ, ਸਾਰਿਆਂ ਅ, ਤੋਂ ਆ ਸਕਦੇ ਹਾਂ ਕਿ ਇਹ ਗੀਤ ਨੂੰ ਵੱਧ ਤੋਂ ਵੱਧ ਅ, ਸੁਣੋਗੇ ਔਰ ਸ਼ੇਅਰ ਕਰੋਗੇ ਔਰ ਸਾਡੇ ਬਦਨ ਪ੍ਰੋਡਕਸ਼ਨ ਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋਗੇ।
ਜੀ ਮੈਮ, ਕੀ ਕਹਿਣਾ ਚਾਹੋਗੇ ਇਸ ਇਸ ਗਾਣੇ ਬਾਰੇ?
ਗਾਣੇ ਬਾਰੇ, ਗਾਣਾ ਬਹੁਤ ਹੀ ਵਧੀਆ। ਸਾਰੇ ਜਾਣੇ ਸੁਣੋ ਤੇ ਅੱਗੇ ਸਾਰਿਆਂ ਨੂੰ ਸ਼ੇਅਰ ਕਰੋ ਕਿ ਬਹੁਤ ਹੀ ਵਧੀਆ ਗੀਤ ਹੈ।
ਤੇ ਗਾਣੇ ਦੇ ਬੋਲ ਬੋਲੋ।
ਅੱਜ ਡਾਕੀਆ ਸੀ ਦੇ ਗਿਆ ਤਾਲ ਵੇ, ਭੇਜ ਦਿੱਤਾ ਏ ਸੁਨੇਹਾ ਸਰਕਾਰ ਵੇ। ਅੱਜ ਡਾਕੀਆ ਸੀ ਦੇ ਗਿਆ ਤਾਲ ਵੇ, ਭੇਜ ਦਿੱਤਾ ਸੁਨੇਹਾ ਸਰਕਾਰ ਵੇ। ਕੀਤਾ ਫੌਜ ਨੂੰ ਸੀ ਖਬਰਦਾਰ ਵੇ, ਤੇ ਬਾਰਡਰਾਂ ਤੇ ਹੋਇਆ ਖਤਰਾ। ਤੂੰ ਜਾਣਾ ਤੇ ਦਿਲ ਮੇਰਾ ਡੋਲਦਾ, ਤੇ ਬਾਰਡਰਾਂ ਤੇ ਹੋਇਆ ਖਤਰਾ। ਤੂੰ ਜਾਣਾ ਤੇ ਦਿਲ ਮੇਰਾ ਡੋਲਦਾ, ਤੇ ਬਾਰਡਰਾਂ ਤੇ ਹੋਇਆ ਖਤਰਾ।
ਇਸੇ ਦਿਨ ਲਈ ਤਾਂ ਫੌਜ ਵਿੱਚ ਜਾਂਦੇ ਹਾਂ, ਪਹਿਲੋਂ ਖਾਂਦੇ ਪੀਂਦੇ ਮੌਜ ਉਡਾਉਂਦੇ ਹਾਂ, ਲੋੜ ਪੈਣ ਤੇ ਨੀ ਧੂੜਾਂ ਉਡਾਉਂਦੇ ਹਾਂ, ਮੈਦਾਨ ਵਿੱਚੋਂ ਨਾ ਹਾਰੀਏ। ਸਾਨੂੰ ਕਸਮ ਪੰਜਾਬ ਦੀ ਪੰਜਾਬਣੇ ਨੀ ਚੁਣ ਚੁਣ ਵੈਰੀ ਮਾਰੀਏ। ਸਾਨੂੰ ਕਸਮ ਪੰਜਾਬ ਦੀ ਪੰਜਾਬਣੇ ਚੁਣ ਚੁਣ ਵੈਰੀ ਮਾਰੀਏ।